ਸੋ ਆਹ ਦੇਖੋ ਜੀ, ਚੋਰ ਫੜਿਆ ਗਿਆ ਹੈ ਰਸੂਲੜੇ ਪਿੰਡ। ਗੁੱਗਾ ਮਾੜੀ ਤੋਂ ਗੋਲਕ ਪੱਟ ਲਿਆ ਸੀਗਾ ਇਹਨੇ। ਇਹਦੇ ਨਾਲ ਤਿੰਨ ਬੰਦੇ ਸੀਗੇ, ਦੋ ਜਣੇ ਫਰਾਰ ਹੋ ਗਏ ਆ ਜੀ, ਇੱਕ ਇਹ ਇਕੱਲਾ ਬਚਿਆ ਏ। ਇਹ ਪਿੰਡ ਵਾਲਿਆਂ ਨੇ ਫੜ ਲਿਆ ਏ। ਪਿੰਡ ਵਾਲਿਆਂ ਸਾਹਮਣੇ ਸ਼ੋਅ ਕਰਦਾ ਹੈ ਕਿ ਮੈਂ ਬੋਲਦਾ ਨਹੀਂ ਹੈਗਾ, ਉੱਦਾਂ ਬੋਲਦਾ ਹੈ ਸਾਰਾ ਕੁਝ, ਸਭ ਕੁਝ ਜਾਣਦਾ ਹੈ। ਹੋਰ ਸੋ ਪਿੰਡ ਦੇ ਲੋਕ ਤਾਂ ਵੀ ਇੰਨੇ ਚੰਗੇ ਆ ਕਿ ਇਹਨੂੰ ਰੋਟੀ ਖਵਾਈ ਆ ਪਹਿਲਾਂ, ਹੁਣ ਦਵਾਈ ਦਵਾਉਣ ਚੱਲੇ ਆ। ਇਹ ਲੱਗਦਾ ਭਈਆ ਹੈ ਕੋਈ। ਪ੍ਰਸ਼ਾਸਨ ਵੀ ਆਇਆ, ਆ ਕੇ ਦੇਖ ਕੇ ਚਲੇ ਗਏ ਨੇ। ਸੋ ਹੁਣ ਪਿੰਡ ਦੇ ਲੋਕ ਦਵਾਈ ਦਵਾਉਣ ਜਾ ਰਹੇ ਨੇ ਇਹਨੂੰ। ਸੋ ਤੁਹਾਨੂੰ ਲਾਈਵ ਅਪਡੇਟ ਦਿੰਦੇ ਰਹਾਂਗੇ ਜਿਵੇਂ ਵੀ ਹੋਇਆ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਸੋ ਆ ਡਾਕਟਰ ਦੀ ਦੁਕਾਨ ਤੇ ਲੈ ਕੇ ਜਾ ਰਹੇ ਨੇ ਜੀ ਇਹਨੂੰ।